ਲੋਕਲ ਮਾਰਕੀਟ, ਜਿਵੇਂ ਆਪਾਂ ਸੁਨਿਆਰੇ ਬਾਜ਼ਾਰ 'ਚ ਮੈਂ ਜਾਂਦਾ ਹੁੰਦਾ ਸੀ, ਉਸ ਟਾਈਮ ਉਹਨਾਂ ਕੋਲ ਮੈਂ ਪੁੱਛਦਾ ਹੁੰਦਾ ਸੀ, ਕਹਿੰਦੇ ਲੋਕ ਬਾਈ ਪੁਰਾਣਾ ਆਪਣਾ 50-50 ਸਾਲ ਪੁਰਾਣਾ ਜਿਹੜਾ ਸੋਨਾ ਜਮ੍ਹਾਂ ਕਰਿਆ ਸੀ, ਉਹ ਲਿਆ ਲਿਆ ਵੇਚਤਾ ਉਹਨਾਂ ਨੇ ਸਾਨੂੰ।
ਵੇਚਤਾ, ਬਿਲਕੁਲ।
ਹੁਣ ਲੈ ਨਹੀਂ ਹੋ ਰਿਹਾ। ਮਤਲਬ ਕਿ ਤੁਹਾਡਾ ਕੀ ਵਿਚਾਰ ਆ? ਚਲੋ ਇਹਨਾਂ ਨੇ ਤਾਂ ਆਪਣਾ ਰੱਖਤਾ ਵਿਊ, ਤੁਹਾਡਾ ਕੀ ਵਿਚਾਰ ਆ ਨਿਊਜ਼ ਤੇ?
ਨਿਊਜ਼ ਤੇ ਇਹੀ ਵਿਚਾਰ ਆ ਵੀਰੇ, ਜਦੋਂ ਵੀ ਕੋਈ ਚੀਜ਼ ਮਤਲਬ ਆਪਦੇ ਲੈਵਲਾਂ ਤੋਂ ਨੀਚੇ ਆਉਂਦੀ ਹੈ, ਕਿਸੇ ਵੀ ਕਾਰਨ ਬਖਸ਼ ਮਾਰਕੀਟ ਗਿਰਦੀ ਹੈ, ਤਾਂ ਉਹ ਖਰੀਦਣ ਦਾ ਹੀ ਟਾਈਮ ਹੈ, ਜਿਵੇਂ ਵੀਰ ਜੀ ਨੇ ਦੱਸਿਆ।
ਜੀ। ਜੀ। ਓਕੇ।
ਕਿਉਂਕਿ ਜੇ ਤੁਸੀਂ ਇਹਨੂੰ ਲੰਬੇ ਸਮੇਂ ਲਈ ਚਾਰਟ ਨੂੰ ਤਾਂ ਦੇਖਦੇ ਆ, ਤਾਂ ਆਪਾਂ ਨੂੰ ਇਹ ਪਤਾ ਲੱਗੂਗਾ ਕਿ ਜਦੋਂ ਵੀ ਚੀਜ਼ ਨੀਚੇ ਆਉਂਦੀ ਹੈ, ਤਾਂ ਉਹ ਉੱਪਰ ਹੀ ਜਾਣਾ ਉਹਨੇ।
ਜੀ।
ਉਹਦਾ ਕਾਰਨ ਕੀ ਹੈ ਕਿ ਜਿਹੜੀ ਚੰਗੀ ਚੀਜ਼ ਹੈ, ਉਹ ਹਰੇਕ ਰੇਟ ਦੇ ਉੱਤੇ ਸਸਤੀ ਹੈ। ਅੱਜ ਤੋਂ 20 ਸਾਲ ਪਹਿਲਾਂ ਸੋਨਾ ਆਪਾਂ ਨੂੰ ਮਹਿੰਗਾ ਲੱਗਦਾ ਸੀ।
ਜੀ।
ਅੱਜ ਆਹ ਰੇਟਾਂ ਤੇ ਮਹਿੰਗਾ ਲੱਗਦਾ।
ਜੀ।
ਅੱਜ ਤੋਂ 20 ਸਾਲ ਨੂੰ ਵੀ ਆਹ ਰੇਟ, ਜਿਹੜੇ ਰੇਟ ਹੋਣਗੇ, ਉਦੋਂ ਵੀ ਮਹਿੰਗਾ ਲੱਗੂਗਾ।
ਓਕੇ।
ਬਟ ਇਹ ਹਰੇਕ ਰੇਟ ਉੱਤੇ ਸਸਤਾ ਹੈ, ਕਿਉਂਕਿ ਇਹਨੇ ਚੜ੍ਹਨਾ ਹੀ ਹੈ। ਹੁਣ ਐਂ ਜਿਵੇਂ ਚੰਗੀਆਂ ਕੰਪਨੀਆਂ ਨੇ ਇੰਡੀਅਨ ਸਟਾਕ ਮਾਰਕੀਟ 'ਚ, ਰਿਲਾਇੰਸ ਲੈ ਲਓ, ਹਨਾ, ਤੁਸੀਂ ਬਜਾਜ ਆਟੋ ਲੈ ਲਓ, ਜਾਂ ਹੋਰ ਕੋਈ ਵੀ ਕੰਪਨੀ ਲੈ ਲਓ, XYZ, Maruti ਲੈ ਲਓ।
ਜੀ। ਜੀ। ਬਿਲਕੁਲ।
ਉਹਨਾਂ ਨੇ ਲੌਂਗ ਰਨ 'ਚ ਅਪ ਹੀ ਜਾਣਾ। ਹੁਣ ਤੁਸੀਂ ਜੇ ਚੰਗੀ ਚੀਜ਼ ਦੇ ਉੱਤੇ ਪੈਸਾ ਲਾਓਗੇ ਤਾਂ ਤੁਹਾਨੂੰ ਰਿਟਰਨ ਦੇ ਕੇ ਹੀ ਜਾਊਗੀ ਲੌਂਗ ਰਨ 'ਚ।
ਓਕੇ।
ਹੁਣ ਤੁਸੀਂ ਕੋਈ ਹਜੇ ਛੋਟੀ ਕੰਪਨੀ ਹੈ, ਸਟਾਰਟਅਪ ਹੋਇਆ, ਹਨਾ, ਤਾਂ ਉਹ ਸਮਾਲ ਕੈਪ 'ਚ ਆਉਂਦੀਆਂ ਨੇ, ਤਾਂ ਉਹ ਤੇ ਆਪਾਂ ਨੂੰ ਯਕੀਨ ਕਰਨਾ ਘੱਟ ਹੈ।
ਜੀ।
ਤਾਂ ਇਹ ਚੀਜ਼ ਹੈ ਜੀ।
ਯਾਨੀ ਕਿ ਲੌਂਗ ਟਰਮ ਇਨਵੈਸਟਮੈਂਟ ਬੈਨੀਫਿਟ ਹੈ।
ਹਾਂਜੀ। ਹੁਣ ਤੁਸੀਂ ਐਂ ਲਾ ਲਓ, 2003 ਦੀ ਗੱਲ ਹੈ।
ਜੀ।
ਮਰੂਤੀ ਦਾ ਸ਼ੇਅਰ 164 ਰੁਪਏ ਦਾ ਸੀ।
ਜੀ, ਬਿਲਕੁਲ।
ਔਰ ਉਸ ਟਾਈਮ ਅਸੀਂ ਜੈਨ ਗੱਡੀ ਨਵੀਂ ਲਈ ਸੀ ਮੇਰੇ ਫਾਦਰ ਸਾਹਿਬ ਨੇ।
ਹਾਂਜੀ।
ਮੈਂ ਗੱਲ ਕਰਦਾ ਹੁੰਦਾ ਉਹਨਾਂ ਨੂੰ ਵੀ ਜੇ ਤੁਸੀਂ 3,87,000 ਦੀ ਗੱਡੀ ਨਾ ਲੈ ਕੇ ਜੇ ਮਰੂਤੀ ਦੇ ਸ਼ੇਅਰ ਲੈ ਲੈਂਦੇ, ਅੱਜ ਆਪਾਂ ਫਰਾਰੀ ਕਢਾ ਲਿਆਉਂਦੇ।
164
ਤੇ ਇਹ ਚੀਜ਼ ਹੈ ਜੀ, ਮਤਲਬ ਨੌਲੇਜ, ਹੌਲੀ ਹੌਲੀ ਲੋਕਾਂ ਨੂੰ ਨੌਲੇਜ ਆਉਣ ਲੱਗੀ ਆ।
ਇਹ ਤੇ ਇੱਕ ਸਵਾਲ ਆ ਮੇਰਾ, ਚਲੋ ਤੁਹਾਡੀ ਗੱਲ ਵਿਚਾਲੇ ਆ। ਉਦੋਂ 2003 ਸੀ ਬਾਈ, ਇੰਨੀ ਟੈਕਨੋਲੋਜੀ ਨਹੀਂ ਸੀਗੀ, ਹਨਾ, ਇੰਨਾ ਇੰਟਰਨੈਟ ਨਹੀਂ ਸੀਗਾ, ਮਲਟੀ ਬੈਗਰ ਬਣ ਗਏ, MRF ਵਰਗੇ।
ਹਾਂਜੀ, ਹਾਂਜੀ।
ਲੱਖ ਲੱਖ, 1.5-1.5 ਲੱਖ ਪਲੱਸ ਹੋ ਗਏ ਨਾ ਇੱਕ ਇੱਕ ਸ਼ੇਅਰ।
ਸਹੀ ਹੈ ਜੀ।
ਆਉਣ ਵਾਲੇ 10 ਸਾਲਾਂ 'ਚ ਤੁਹਾਨੂੰ ਲੱਗਦਾ ਕੋਈ ਮਲਟੀ ਬੈਗਰ ਨਿਕਲ ਸਕਦਾ ਕੋਈ ਸਟਾਕ ਵੀ, ਜਿਵੇਂ ਕੋਈ ਅੱਜ 1000 ਦਾ ਤਾਂ ਉਹ ਲੱਖ ਦਾ ਹੋ ਜਾਊਗਾ, ਹੋ ਸਕਦਾ ਸਮੇਂ ਦੇ ਹਿਸਾਬ ਨਾਲ?
ਇਹੀ ਗੱਲ ਹੈ ਜੀ, ਹੁਣ ਜਿਵੇਂ 1000 ਕੰਪਨੀਆਂ ਸ਼ੁਰੂ ਹੋਈਆਂ, ਉਹਨਾਂ 'ਚੋਂ 10 ਨੇ ਬਣਨਾ ਆਪਣਾ ਮਿਡ ਕੈਪ, ਉਹਨਾਂ 'ਚੋਂ ਇੱਕ ਨੇ ਬਣਨਾ ਲਾਰਜ ਕੈਪ।
ਜੀ।
ਹੁਣ ਉਹਦਾ ਤੁਸੀਂ ਆਂਕਲਨ ਕਿਵੇਂ ਕਰ ਸਕਦੇ ਹੋ? ਉਹਨੂੰ ਤੁਸੀਂ ਫਿਊਚਰ 'ਚ ਦੇਖ ਸਕਦੇ ਹੋ ਵੀ ਕਿਹੜੀ ਚੀਜ਼ ਦੀ ਡਿਮਾਂਡ ਹੋਊਗੀ।
ਓਕੇ।
ਜਿਵੇਂ ਹੁਣ ਤੁਸੀਂ ਲਾ ਲਓ, ਹੁਣ ਪਾਣੀ ਗੰਦਾ ਹੋ ਰਿਹਾ ਦਿਨ ਪਰ ਦਿਨ, ਜਿਹੜੀਆਂ ਕੰਪਨੀਆਂ ਵਾਟਰ ਟਰੀਟਮੈਂਟ ਪਲਾਂਟ ਲਾਉਂਦੀਆਂ ਨੇ, ਤਾਂ ਉਹਨਾਂ ਦੇ ਕੀ ਕਹਿੰਦੇ ਨੇ, ਜਿਹੜੇ ਸ਼ੇਅਰ ਨੇ ਉਹ ਆਉਣ ਵਾਲੇ ਟਾਈਮ 'ਚ ਗਰੋ ਕਰਨਗੇ।
ਜੀ। ਜੀ।
ਹਨਾ, ਗ੍ਰੀਨ ਐਨਰਜੀ ਦੇ ਸ਼ੇਅਰ ਗਰੋ ਕਰਨਗੇ।
ਜੀ।
ਤਾਂ ਇਹ ਚੀਜ਼ਾਂ ਨੇ ਜਿਨ੍ਹਾਂ 'ਚ ਆਪਾਂ ਪੈਸਾ ਹੁਣ ਲਾ ਸਕਦੇ ਹਾਂ। ਡਿਫੈਂਸ ਦੇ ਉੱਤੇ ਬਹੁਤ ਪੈਸਾ ਲੱਗ ਰਿਹਾ, ਉਹਨਾਂ ਦੇ ਚਾਂਸਿਸ ਨੇ ਮਲਟੀ ਬੈਗਰ ਬਣਨ ਦੇ।
ਓਕੇ।
ਇਹ ਇਦਾਂ ਦੇ ਸਟਾਕ ਲੱਭਣੇ ਚਾਹੀਦੇ ਆਪਾਂ।